ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ ਸੱਭਿਅਤਾ ਅਤੇ ਸਭਿਆਚਾਰ ਵਿੱਚੋਂ ਜਿਹੜਾ ਵਿਸ਼ਾ ਸੁਣਨ ਜਾ ਰਹੇ ਹੋ, ਉਸ ਦਾ ਨਾਮ ਹੈ ਸਵਾਰਥ। ਸਵਾਰਥ ਦੀ ਭਾਵਨਾ ਮਨੁੱਖੀ ਜੀਵਨ ਦੀ ਖੁਸ਼ੀ ਅਤੇ ਖੂਬਸੂਰਤੀ ਨਾਲ ਬਹੁਤ ਹੀ ਨੇੜਲਾ ਅਤੇ ਜ਼ਰੂਰੀ ਰਿਸ਼ਤਾ ਰੱਖਦੀ ਹੈ। ਇਸ ਲਈ ਇਸ ਭਾਵਨਾ ਬਾਰੇ ਗੰਭੀਰਤਾ ਨਾਲ ਵਿਚਾਰ ਕੀਤੀ ਜਾਣੀ ਚਾਹੀਦੀ ਹੈ। ਕਿਸੇ ਨੂੰ ਸਵਾਰਥੀ ਕਹਿਣ ਦਾ ਮਤਲਬ ਹੈ ਉਸ ਨੂੰ ਲਗਭਗ ਸਾਰੀ ਸਦਾਚਾਰਕ ਸੁੰਦਰਤਾ ਤੋਂ ਸੱਖਣਾ ਆਖਣਾ, ਜਦ ਕਿ ਸਾਰੀ ਸਦਾਚਾਰਕ ਸੁੰਦਰਤਾ ਸਵਾਰਥ ਦੀ ਦੇਣ ਆਖੀ ਜਾਣੀ ਚਾਹੀਦੀ ਹੈ। ਸਵਾਰਥ ਪ੍ਰਤੀ ਸਾਧਾਰਣ ਮਨੁੱਖੀ ਦ੍ਰਿਸ਼ਟੀਕੋਣ ਅਸਲੀਅਤ ਦੇ ਇੰਨਾ ਉਲਟ ਕਿਵੇਂ ਅਤੇ ਕਿਉਂ ਹੋ ਗਿਆ, ਇਹ ਜਾਣਨ ਲਈ ਸਾਨੂੰ ਸਵਾਰਥ ਦੀ ਭਾਵਨਾ ਬਾਰੇ ਵਧੇਰੇ ਚੰਗੀ ਤਰ੍ਹਾਂ ਜਾਣਨ ਦੀ ਲੋੜ ਹੈ। ਮੁੱਢਲੇ ਰੂਪ ਵਿੱਚ ਨਿੱਜੀ ਜਾਂ ਆਪਣੇ ਹਿੱਤਾਂ ਦੀ ਤੀਬਰ ਚੇਤਨਾ ਨੂੰ ਸਵਾਰਥ ਆਖਿਆ ਜਾਵੇਗਾ ਅਤੇ ਇਸ ਤੀਬਰ ਚੇਤਨਾ ਵਿੱਚੋਂ ਉਪਜਣ ਵਾਲਾ ਵਤੀਰਾ ਸਵਾਰਥ ਦਾ ਵਤੀਰਾ ਮੰਨਿਆ ਜਾਵੇਗਾ। ਹਰ ਜੀਵ ਦਾ ਮੁੱਢਲਾ ਹਿੱਤ ਆਪਣੇ ਜੀਵਨ ਦੀ ਰੱਖਿਆ ਕਰਨਾ ਹੈ ਅਤੇ ਇਸ ਹਿੱਤ ਦੀ ਤੀਬਰ ਚੇਤਨਾ ਹਰ ਜੀਵ ਵਿੱਚ ਮੌਜੂਦ ਹੈ। ਆਪਣੇ ਜੀਵਨ ਦੀ ਰੱਖਿਆ ਲਈ ਦੌੜ ਜਾਣ, ਉੱਡ ਜਾਣ, ਇੱਥੋਂ ਤੱਕ ਕਿ ਦੂਜਿਆਂ ਨੂੰ ਮਾਰ ਕੇ ਖਾ ਜਾਣ ਵਾਲੇ ਪਸ਼ੂਆਂ ਨੂੰ ਵੀ ਸਵਾਰਥੀ ਕਹਿਣ ਵਿੱਚ ਬਹੁਤੀ ਸਿਆਣਪ ਨਹੀਂ ਮੰਨੀ ਜਾਵੇਗੀ। ਆਪਣੀ ਰੱਖਿਆ ਦਾ ਮੁੱਢਲਾ ਸਵਾਰਥ ਜੀਵਨ ਜਿੰਨਾ ਹੀ ਜ਼ਰੂਰੀ ਹੈ। ਇਸ ਸਵਾਰਥ ਦੀ ਅਣਹੋਂਦ ਵਿੱਚ ਸਾਡੀ ਮਾਂ ਧਰਤੀ ਆਪਣੀ ਸਾਰੀ ਸਮਰੱਥਾ ਦੇ ਹੁੰਦਿਆਂ ਹੋਇਆਂ ਵੀ ਬਾਂਝ ਹੁੰਦੀ। ਯੋਗੀ ਆਤਮ ਦੀ ਜਿੱਤ ਦਾ ਸਿਧਾਂਤ ਜੀਵਨ ਦੇ ਮੁੱਢਲੇ ਸਵਾਰਥ ਦੀ ਕਹਾਣੀ ਹੈ। ਇਸ ਕਹਾਣੀ ਦਾ ਮੁੱਖ ਪਾਤਰ ਮਨੁੱਖ ਸੁਰੱਖਿਆ ਦੀ ਸਿਖਰ ਉੱਤੇ ਬੈਠਾ ਹੈ। ਉਹ ਬਾਕੀ ਸਾਰੇ ਪ੍ਰਾਂਤਾਂ ਨਾਲੋਂ ਵਧੇਰੇ ਸੁਰੱਖਿਅਤ ਹੋ ਗਿਆ ਹੈ। ਨਿਰਾ ਸੁਰੱਖਿਅਤ ਹੀ ਨਹੀਂ ਹੋ ਗਿਆ, ਉਸ ਨੇ ਆਪਣੇ ਹਾਲਾਤ ਦੀ ਰੌਸ਼ਨੀ ਵਿੱਚ ਸਵਾਰਥ ਦੀ ਨਵੀਂ ਪਰਿਭਾਸ਼ਾ ਵੀ ਬਣਾ ਲਈ ਹੈ। ਉਹ ਜੀਵਨ ਦੇ ਮੁੱਢਲੇ ਸਵਾਰਥ ਨੂੰ ਅਨਿਆਂ, ਹਿੰਸਾ, ਪਾਪ, ਪਸ਼ੂਪਨ ਅਤੇ ਅਗਿਆਨ ਵਰਗੇ ਨਾਵਾਂ ਨਾਲ ਪੁਕਾਰਦਾ ਹੋਇਆ ਇਸ ਦੇ ਅੰਤਲੇ ਸਵਾਰਥ ਨੂੰ ਮੁਕਤੀ, ਨਿਰਵਾਣ ਜਾਂ ਨਿਹਕੇਵਲ ਕਹਿ ਕੇ ਇਸ ਦੀ ਸੁੰਦਰਤਾ ਦੀ ਸੀਮਾ ਅਤੇ ਇਸ ਦਾ ਇੱਕੋ ਇੱਕ ਮਨੋਰਥ ਮੰਨਦਾ ਹੈ। ਉਸ ਦਾ ਵਿਸ਼ਵਾਸ ਹੈ ਕਿ ਮੁਕਤੀ ਦੀ ਇੱਛਾ ਜਾਂ ਭੁੱਖ ਜੀਵ ਵਿੱਚ ਪਰਮਾਤਮਾ ਵੱਲੋਂ ਪਾਈ ਹੋਈ ਹੈ ਅਤੇ ਇਹ ਭੁੱਖ ਸਾਰੀ ਧਰਤੀ ਦੇ ਧਨ ਦੀ ਮਾਲਕੀ ਨਾਲ ਵੀ ਤ੍ਰਿਪਤ ਨਹੀਂ ਹੋ ਸਕਦੀ। ਜਿਸ ਤਰ੍ਹਾਂ ਪਸ਼ੂ ਜੀਵਨ ਵਿਚਲੀ ਸਵੈ-ਰੱਖਿਆ ਦੀ ਭਾਵਨਾ ਨੂੰ ਜੀਵਨ ਦੀ ਬੁਨਿਆਦੀ ਲੋੜ ਜਾਣਦਿਆਂ ਹੋਇਆਂ ਸਵਾਰਥ ਆਖਿਆ ਜਾਣਾ ਓਪਰਾ ਲੱਗਦਾ ਹੈ, ਉਵੇਂ ਹੀ ਜੀਵਨ ਦੇ ਮੁਕਤੀ ਰੂਪੀ ਮਨੋਰਥ ਦੁਆਲੇ ਉਸਰੀ ਹੋਈ ਦਾਰਸ਼ਨਿਕਤਾ ਦੇ ਦਬਦਬੇ ਕਾਰਨ ਇਸ ਨੂੰ ਸਵਾਰਥ ਕਹਿਣ ਦੀ ਦਲੇਰੀ ਨਹੀਂ ਕੀਤੀ ਜਾਂਦੀ। ਉਂਝ ਇਸ ਨੂੰ ਜੀਵਨ ਦਾ ਇੱਕੋ-ਇੱਕ ਮਨੋਰਥ, ਜੀਵਨ ਦੀ ਪ੍ਰਬਲ ਤਾਂਘ, ਆਤਮਾ ਦੀ ਸਦੀਵੀ ਤੜਪ ਆਦਿਕ ਆਖਣ ਵਿੱਚ ਕੋਈ ਝਿਜਕ ਨਹੀਂ ਮਹਿਸੂਸ ਕੀਤੀ ਗਈ। ਇਸ ਨੂੰ ਜੀਵਨ ਦਾ ਸਰਵੋਤਮ ਹਿੱਤ ਦੱਸ ਕੇ ਇਸ ਦੀ ਤੀਬਰ ਚੇਤਨਾ ਪੈਦਾ ਕਰਨ ਦਾ ਭਰਪੂਰ ਯਤਨ ਕਰਦੇ ਹਨ ਸਾਡੇ ਸਾਰੇ ਧਰਮ ਗ੍ਰੰਥ। ਪਰ ਇਹ ਕਹਿਣਾ ਜ਼ਰਾ ਓਪਰਾ ਲੱਗਦਾ ਹੈ ਕਿ ਸਾਡੇ ਧਰਮ ਗ੍ਰੰਥ ਸਾਨੂੰ ਸਵਾਰਥੀ ਬਣਾਉਣ ਦਾ ਯਤਨ ਕਰਦੇ ਹਨ। ਸਵਾਰਥ ਦੀ ਮੁੱਢਲੀ ਪਰਿਭਾਸ਼ਾ ਅਸਾਂ ਬਣਾਈ ਸੀ, ਨਿੱਜ ਹਿੱਤ ਤੀਬਰ ਚੇਤਨਾ। ਇਸ ਪਰਿਭਾਸ਼ਾ ਅਨੁਸਾਰ ਜੀਵਨ ਦਾ ਪਰਮ ਮਨੋਰਥ ਮੁਕਤੀ ਵੀ ਸਵਾਰਥ ਆਖਿਆ ਜਾ ਸਕਦਾ ਹੈ। ਜਦੋਂ ਸਾਡੇ ਧਰਮ ਗ੍ਰੰਥ ਅਤੇ ਧਾਰਮਿਕ ਆਗੂ ਇਹ ਕਹਿੰਦੇ ਹਨ ਕਿ ਮੁਕਤੀ ਦੀ ਪ੍ਰਾਪਤੀ ਲਈ ਮਨੁੱਖ ਨੂੰ ਸਮਾਜਿਕ ਜਾਂ ਗ੍ਰਹਿਸਥ ਜੀਵਨ ਦਾ ਤਿਆਗ ਕਰਕੇ ਜੰਗਲੀ ਪਹਾੜੀ ਨਹੀਂ ਜਾ ਵਸਣਾ ਚਾਹੀਦਾ, ਉਦੋਂ ਉਹ ਸਾਧਕ ਨੂੰ ਸਵਾਰਥ-ਵਸ ਆਪਣੀਆਂ ਸਮਾਜਿਕ ਜ਼ਿੰਮੇਦਾਰੀਆਂ ਦੇ ਤਿਆਗ ਵੱਲੋਂ ਰੋਕਣ ਦਾ ਯਤਨ ਕਰ ਰਹੇ ਹੁੰਦੇ ਹਨ। ਮਾਨਵ ਦੇ ਜਿਸ ਹਿੱਤ ਨੂੰ ਉਹ ਇੰਨਾ ਮਹੱਤਵਪੂਰਨ ਦੱਸਦੇ ਹਨ, ਉਸੇ ਦੀ ਰਖਵਾਲੀ ਅਤੇ ਪ੍ਰਾਪਤੀ ਦਾ ਯਤਨ ਕਰਦਿਆਂ ਹੋਇਆਂ ਮਨੁੱਖ ਕੋਲੋਂ ਆਪਣੇ ਸਮਾਜਿਕ ਫਰਜ਼ ਨੂੰ ਪਹਿਲ ਦੇਣ ਦੀ ਆਸ ਕਰਨਾ ਗੈਰ-ਵਾਜਬ ਲੱਗਦਾ ਹੈ, ਇੱਕ ਵਿਸੰਗਤੀ ਭਾਸਦਾ ਹੈ। ਅਧਿਆਤਮਵਾਦ ਵਿੱਚ ਵਿਸੰਗਤੀਆਂ ਨੂੰ ਅਣਹੋਣੀਆਂ ਅਤੇ ਓਪਰੀਆਂ ਨਹੀਂ ਸਮਝਿਆ ਜਾਂਦਾ, ਕਿਉਂ ਜੋ ਅਧਿਆਤਮਵਾਦ ਮੂਲ ਰੂਪ ਵਿੱਚ ਵਿਚਾਰ ਦਾ ਨਹੀਂ, ਸਗੋਂ ਵਿਸ਼ਵਾਸ ਅਤੇ ਕਿਸੇ ਹੱਦ ਤੱਕ ਅੰਧ-ਵਿਸ਼ਵਾਸ ਦਾ ਵਿਸ਼ਾ ਹੈ, ਜਿਸ ਵਿੱਚ ਵਿਚਾਰ ਇਹਨਾਂ ਦੀ ਵਕਾਲਤ ਲਈ ਵਰਤੀ ਜਾਂਦੀ ਹੈ। ਉਪਰੋਕਤ ਵਿਚਾਰ ਦੇ ਆਧਾਰ ਉੱਤੇ ਇਹ ਆਖਿਆ ਜਾ ਸਕਦਾ ਹੈ ਕਿ ਜੀਵਨ ਦੇ ਆਦਿ ਅਤੇ ਅੰਤ ਵਿੱਚ ਲੋੜ ਅਤੇ ਆਦਰਸ਼ਕ ਸੁੰਦਰਤਾ ਦੇ ਰੂਪ ਵਿੱਚ ਸਵਾਰਥ ਸਦਾ ਸ਼ੋਭਾਇਮਾਨ ਰਹਿੰਦਾ ਹੈ ਅਤੇ ਸਵਾਰਥ ਦੇ ਇਹਨਾਂ ਰੂਪਾਂ ਨੂੰ ਨਿੰਦਨੀਯ ਨਹੀਂ ਸਮਝਿਆ ਜਾਂਦਾ। ਜੀਵਨ ਜੋਤ ਨੂੰ ਜਗਦੀ ਰੱਖਣ ਦੀ ਇੱਛਾ ਸਵੈ-ਰੱਖਿਆ ਦੇ ਸੰਘਰਸ਼ ਦਾ ਰੂਪ ਧਾਰ ਕੇ ਜੀਵਨ ਦੇ ਮੁੱਢਲੇ ਸਵਾਰਥ ਨੂੰ ਜਨਮ ਦਿੰਦੀ ਹੈ। ਇਸ ਸੰਘਰਸ਼ ਦੀ ਸਹਾਇਤਾ ਨਾਲ ਜੀਵਨ ਮਨੁੱਖੀ ਰੂਪ ਨੂੰ ਪੁੱਜਦਾ ਹੈ। ਇਸ ਰੂਪ ਨੂੰ ਪ੍ਰਾਪਤ ਕਰਕੇ ਮਨੁੱਖ ਇਹ ਸੋਚਦਾ ਹੈ ਕਿ ਜੀਵਨ ਜੋਤ ਨੂੰ ਜਗਦੀ ਰੱਖਣ ਦੀ ਰੀਝ ਨੇ ਮੈਨੂੰ ਜਨਮ-ਮਰਨ ਦੇ ਲੰਮੇ ਚੱਕਰ ਵਿੱਚ ਪਾਇਆ ਹੋਇਆ ਹੈ। ਉਹ ਜੀਵਨ ਜੋਤ ਨੂੰ ਬੁਝਾ ਦੇਣਾ ਲੋਚਦਾ ਹੈ। ਇਸ ਲੋਚਾ ਨੂੰ ਨਿਰਵਾਣ ਆਖਦੇ ਹਨ। ਨਿਰਵਾਣ ਦੇ ਅਰਥ ਹਨ ਜੋਤੀ ਦਾ ਬੁਝ ਜਾਣਾ। ਜੋਤੀ ਦੇ ਜਗਣ ਤੋਂ ਲੈ ਕੇ ਜੋਤੀ ਦੇ ਬੁਝ ਜਾਣ ਦੇ ਦੋ ਹਿੱਸਿਆਂ ਦੇ ਵਿਚਕਾਰ
ਜੀਵ ਦੇ।
ਸੰਸਾਰਕ ਜੀਵਨ ਦੀ ਖੇਡ ਹੈ। ਮੁਕਤੀ ਨੂੰ ਜੀਵਨ ਦਾ ਮਨੋਰਥ ਦੱਸਣ ਵਾਲੇ ਜੀਵਨ ਜੋਤ ਦੇ ਬੁਝ ਜਾਣ ਦੀ ਗੱਲ ਨਹੀਂ ਕਰਦੇ। ਉਹਨਾਂ ਅਨੁਸਾਰ ਜੋਤ ਬੁਝਦੀ ਨਹੀਂ, ਸਗੋਂ ਜੋਤ ਵਿੱਚ ਸਮਾ ਜਾਂਦੀ ਹੈ। ਚਲੋ ਇਉਂ ਕਹਿ ਲੈਂਦੇ ਹਾਂ ਕਿ ਜੋਤ ਦੇ ਜੋਤ ਤੋਂ ਵੱਖ ਹੋਣ ਤੋਂ ਲੈ ਕੇ ਜੋਤ ਵਿੱਚ ਸਮਾ ਜਾਣ ਦੇ ਦੋ ਸਿਰਿਆਂ ਦੇ ਵਿਚਕਾਰ ਸੰਸਾਰਕ ਜੀਵਨ ਦੀ ਲੀਲਾ ਹੈ। ਇਸ ਲੀਲਾ ਵਿੱਚ ਸਵਾਰਥ ਨੂੰ ਕਿਹੜੀ ਥਾਂ ਪ੍ਰਾਪਤ ਹੈ? ਕੇਂਦਰੀ। ਲੋੜ, ਗਰਜ਼, ਨਿੱਜ ਹਿੱਤ ਜਾਂ ਸਵਾਰਥ ਤੋਂ ਬਿਨਾਂ ਕੋਈ ਸੰਬੰਧ ਸੰਭਵ ਨਹੀਂ। ਪਰਮਾਤਮਾ ਕਿਸੇ ਦਾ ਸੰਬੰਧੀ ਨਹੀਂ, ਕਿਉਂ ਜੋ ਉਸ ਨੂੰ ਕੋਈ ਲੋੜ ਨਹੀਂ, ਗਰਜ਼ ਨਹੀਂ। ਸੰਬੰਧਾਂ ਵਿੱਚੋਂ ਲੋੜਾਂ ਅਤੇ ਲੋੜਾਂ ਵਿੱਚੋਂ ਸੰਬੰਧ ਉਪਜਦੇ ਹਨ। ਨਿਸ਼ਕਾਮ ਰਿਸ਼ਤੇ ਖ਼ਿਆਲਾਂ, ਆਦਰਸ਼ਾਂ ਅਤੇ ਕਿਤਾਬਾਂ ਵਿੱਚ ਹੀ ਵੇਖੇ ਜਾ ਸਕਦੇ ਹਨ। ਗਰਜ਼ਾਂ ਸੰਬੰਧਾਂ ਨੂੰ ਜਨਮ ਦਿੰਦੀਆਂ ਹਨ। ਜਿੰਨੀਆਂ ਵੱਡੀਆਂ ਗਰਜ਼ਾਂ, ਓਨੇ ਸੁੰਦਰ ਸੰਬੰਧ। ਜਿੰਨੀਆਂ ਲੰਮੀਆਂ ਲੋੜਾਂ, ਓਨੇ ਚਿਰਜੀਵੇ ਰਿਸ਼ਤੇ। ਕੋਈ ਲੋੜ ਮੁਕਤ, ਨਿਸ਼ਕਾਮ ਜਾਂ ਲਾਗਰਜ਼ ਆਦਮੀ ਤੁਹਾਡਾ ਸੰਬੰਧੀ, ਸਨੇਹੀ, ਸਹਿਯੋਗੀ, ਮਿੱਤਰ ਨਹੀਂ ਬਣ ਸਕਦਾ। ਸਵਾਰਥਹੀਣ ਜਾਂ ਹਿੱਤ ਰਹਿਤ ਆਦਮੀ ਕੇਵਲ ਪਰਉਪਕਾਰੀ ਜਾਂ ਮੁਹਸਿਨ ਬਣ ਸਕਦੇ ਹਨ। ਹਰ ਮੁਹਸਿਨ, ਅਹਿਸਾਨ ਕਰਨ ਵਾਲੇ ਨੂੰ ਕਿਸੇ ਅਹਿਸਾਨਮੰਦ ਦੀ ਲੋੜ ਹੁੰਦੀ ਹੈ। ਇਹ ਸੋਹਣੀ ਲੋੜ ਨਹੀਂ, ਨਾ ਹੀ ਇਹ ਸੋਹਣੇ ਸੰਬੰਧਾਂ ਨੂੰ ਜਨਮ ਦੇ ਸਕਦੀ ਹੈ। ਇਹ ਇੱਛਾ ਕਰਨੀ ਕਿ ਮੇਰੇ ਦੁਆਲੇ ਅਹਿਸਾਨਮੰਦ ਮੁਹਤਾਜਾਂ ਦੀ ਭੀੜ ਲੱਗੀ ਰਹੇ, ਸੋਹਣੇ ਮਨੁੱਖ ਹੋਣ ਦੀ ਦਲੀਲ ਨਹੀਂ। ਸੋਹਣਾ ਮਨੁੱਖ ਹਰ ਕਿਸੇ ਨੂੰ ਆਪਣੇ ਵਰਗਾ ਵੇਖਦਾ ਹੈ। ਜਦੋਂ ਅਸੀਂ ਖ਼ਿਆਲੀ ਦੁਨੀਆਂ ਵਿੱਚ ਦਾਖ਼ਲ ਹੋ ਕੇ ਆਪਣੇ ਸੰਬੰਧਾਂ ਨੂੰ ਸਵਾਰਥ ਦੀ ਥਾਂ ਕਿਸੇ ਆਦਰਸ਼ ਉੱਤੇ ਆਧਾਰਿਤ ਸਮਝਣ ਲੱਗ ਪੈਂਦੇ ਹਾਂ, ਉਦੋਂ ਸੰਬੰਧਾਂ ਦੀ ਸੰਸਾਰਕ ਅਤੇ ਸਮਾਜਿਕ ਸੁੰਦਰਤਾ ਦੀ ਹਾਨੀ ਹੋਣ ਲੱਗ ਪੈਂਦੀ ਹੈ। ਉਹ ਰੂਪੋਂ ਕੁਰੂਪ ਹੋ ਜਾਂਦੇ ਹਨ। ਮਾਂ-ਪੁੱਤਰ ਦੇ ਰਿਸ਼ਤੇ ਦੀ ਮਿਸਾਲ ਸਾਡੇ ਸਾਹਮਣੇ ਹੈ। ਇਹ ਰਿਸ਼ਤਾ ਮਮਤਾ ਦਾ ਰਿਸ਼ਤਾ ਹੈ ਤੇ ਸੁਰੱਖਿਆ ਦੇ ਸਵਾਰਥ ਉੱਤੇ ਆਧਾਰਿਤ ਹੈ। ਬੱਚੇ ਨੂੰ ਆਪਣੀ ਰੱਖਿਆ ਲਈ ਮਾਪਿਆਂ ਦੀ ਲੋੜ ਹੈ। ਜਦੋਂ ਉਹ ਜਵਾਨ ਹੋ ਜਾਂਦਾ ਹੈ, ਉਦੋਂ ਉਸ ਦੇ ਬੁੱਢੇ ਮਾਪਿਆਂ ਨੂੰ ਆਪਣੀ ਸੇਵਾ-ਸੰਭਾਲ ਲਈ ਆਪਣੇ ਜਵਾਨ ਹੋਏ ਬੱਚੇ ਦੀ ਲੋੜ ਹੁੰਦੀ ਹੈ। ਪਸ਼ੂ ਜੀਵਨ ਵਿੱਚ ਇਹ ਲੋੜ ਇੱਕ ਪਾਸੀ ਹੈ, ਬੱਚਿਆਂ ਨੂੰ ਪਾਲਣ ਤੱਕ ਸੀਮਤ ਹੈ। ਮਨੁੱਖੀ ਜੀਵਨ ਵਿੱਚ ਇਹ ਲੋੜ ਦੁਪਾਸੀ ਹੈ, ਬੱਚਿਆਂ ਤੇ ਬੁੱਢਿਆਂ ਦੀ ਸਾਂਝੀ ਲੋੜ ਹੈ। ਇਸ ਸਾਂਝੀ ਲੋੜ ਜਾਂ ਸਾਂਝੇ ਸਵਾਰਥ ਨੂੰ ਮਾਪਿਆਂ ਅਤੇ ਬੱਚਿਆਂ ਦੇ ਸੰਬੰਧ ਦਾ ਆਧਾਰ ਮੰਨਦੇ ਰਹਿਣ ਨਾਲ ਇਹ ਸੰਬੰਧ ਸੋਹਣਾ ਬਣਿਆ ਰਹਿ ਸਕਦਾ ਹੈ।
ਕੋਈ ਪੀੜ੍ਹੀ-ਪਾੜਾ ਜਾਂ ਜਨਰੇਸ਼ਨ ਗੈਪ ਇਸ ਦੀ ਮਿਠਾਸ ਨੂੰ ਕੁੜੱਤਣ ਵਿੱਚ ਨਹੀਂ ਬਦਲ ਸਕਦਾ। ਪਰੰਤੂ ਜਵਾਨੀ ਦੀ ਉਮਰੇ ਬੁਢਾਪੇ ਵਿੱਚ ਵਾਪਰਨ ਵਾਲੀ ਕਮਜ਼ੋਰੀ ਦਾ ਕਿਆਸ ਮਾਪਿਆਂ ਲਈ ਸੰਭਵ ਨਹੀਂ ਹੁੰਦਾ। ਉਹ ਬੱਚੇ ਪ੍ਰਤੀ ਆਪਣੇ ਰਵੱਈਏ ਨੂੰ ਆਪਣੀ ਗਰਜ ਦੀ ਉਪਜ ਨਹੀਂ ਮੰਨਦੇ। ਆਪਣੇ ਆਪ ਨੂੰ ਬੱਚਿਆਂ ਦੇ ਜਨਮਦਾਤਾ ਜਾਣਦੇ ਹੋਏ ਉਹ ਆਪਣੀ ਮਮਤਾ ਨੂੰ ਦਇਆ ਦਾ ਰੂਪ ਦੇ ਲੈਂਦੇ ਹਨ। ਦਇਆ ਅਤੇ ਦੋਸਤੀ ਵਿੱਚ ਬਹੁਤ ਫ਼ਰਕ ਹੁੰਦਾ ਹੈ। ਬੱਚੇ ਦੇ ਪਾਲਣ-ਪੋਸ਼ਣ ਵਿੱਚ ਆਉਣ ਵਾਲੀਆਂ ਖੇਚਲਾਂ ਨੂੰ ਉਹ ਆਉਣ ਵਾਲੇ ਬੁਢਾਪੇ ਵਿਰੁੱਧ ਕੀਤੀ ਜਾ ਰਹੀ ਤਿਆਰੀ ਨਹੀਂ ਸਮਝਦੇ, ਸਗੋਂ ਬੱਚਿਆਂ ਦੇ ਭਲੇ ਅਤੇ ਭਵਿੱਖ ਲਈ ਕੀਤੀ ਗਈ ਕੁਰਬਾਨੀ ਸਮਝਦੇ ਹਨ। ਮਾਪਿਆਂ, ਵਿਸ਼ੇਸ਼ ਕਰਕੇ ਮਾਵਾਂ ਦੀ ਕੁਰਬਾਨੀ ਦੀ ਚਰਚਾ ਬਹੁਤ ਆਮ ਹੈ। ਪਿਤਾਵਾਂ ਵੱਲੋਂ ਇਹ ਕਿਹਾ ਜਾਣਾ ਵੀ ਸਾਧਾਰਣ ਜਿਹੀ ਗੱਲ ਹੈ, "ਵੇਖੋ ਜੀ, ਸਭ ਕੁਝ ਔਲਾਦ ਲਈ ਕਰੀਦਾ ਹੈ। ਅਸੀਂ ਚਾਹੁੰਦੇ ਹਾਂ ਕਿ ਬੱਚੇ ਕੁਝ ਬਣ ਜਾਣ।" ਅਸੀਂ ਇਹ ਨਹੀਂ ਜਾਣਦੇ ਕਿ ਆਪਣੇ ਆਪ ਨੂੰ ਕੁਰਬਾਨ ਕਰਨ ਵਾਲੇ ਅਤੇ ਆਪਣੇ ਬੱਚਿਆਂ ਨੂੰ ਦਇਆ ਦੇ ਪਾਤਰ, ਆਪਣੇ ਰਹਿਮ ਉੱਤੇ ਜੀਣ ਵਾਲੇ, ਆਪਣੇ ਮੁਹਤਾਜ ਮੰਨ ਕੇ ਅਸੀਂ ਕਿੰਨੀ ਵੱਡੀ ਭੁੱਲ ਕਰ ਰਹੇ ਹੁੰਦੇ ਹਾਂ। ਕੁਰਬਾਨੀਆਂ ਜੀਵਨ ਦੀ ਸੁੰਦਰਤਾ ਵਿੱਚ ਵਾਧਾ ਨਹੀਂ ਕਰਦੀਆਂ। ਇਹ ਮਨੁੱਖ ਦੇ ਅਗਿਆਨ ਵਿੱਚੋਂ ਉਪਜੀ ਹੋਈ ਕੁਰੂਪਤਾ ਹਨ, ਕੁਰੂਪਤਾ ਵਿੱਚ ਵਾਧਾ ਕਰਦੀਆਂ ਹਨ। ਜੰਗਲੀ ਅਣਜਾਣ ਮਨੁੱਖ ਨੂੰ ਇਹ ਭੁਲੇਖਾ ਸੀ ਕਿ ਕੋਈ ਭਿਆਨਕ ਸ਼ਕਤੀ ਪਸ਼ੂਆਂ ਅਤੇ ਮਨੁੱਖਾਂ ਦੀ ਬਲੀ ਦੇ ਕੇ ਰਿਝਾਈ ਜਾ ਸਕਦੀ ਹੈ। ਸ਼ਕਤੀ ਅਤੇ ਹਿੰਸਾ ਦੀਆਂ ਭਿਆਨਕ ਦੇਵੀਆਂ ਦਾ ਪੁਜਾਰੀ ਸੱਭਿਅ ਮਨੁੱਖ ਵੀ ਇਹ ਮੰਨਦਾ ਹੈ ਕਿ ਦੇਸ਼, ਧਰਮ, ਸੰਸਕ੍ਰਿਤੀ ਆਦਿਕ ਦੀ ਰੱਖਿਆ ਲਈ ਬਲੀਆਂ ਦਿੱਤੀਆਂ ਜਾਣੀਆਂ ਜ਼ਰੂਰੀ ਹਨ। ਕੁਰਬਾਨੀ ਦੀ ਭਾਵਨਾ ਸਾਡੇ ਰਿਸ਼ਤਿਆਂ ਨੂੰ ਕੁਰੂਪ ਕਰਦੀ ਹੈ। ਬੱਚੇ ਮਹਾਂਕਾਲੀ ਦਾ ਰੂਪ ਨਹੀਂ ਹਨ। ਉਹ ਮਾਪਿਆਂ ਕੋਲੋਂ ਕਿਸੇ ਕੁਰਬਾਨੀ ਦੀ ਮੰਗ ਨਹੀਂ ਕਰਦੇ। ਮਮਤਾ ਨੂੰ ਦਇਆ ਬਣਾਇਆ ਜਾਣਾ ਵੀ ਉਚਿਤ ਨਹੀਂ। ਤਕੜੇ ਮਾੜਿਆਂ ਉੱਤੇ, ਅਮੀਰ ਗਰੀਬਾਂ ਉੱਤੇ, ਸਿਆਣੇ ਮੂਰਖਾਂ ਉੱਤੇ, ਅਫ਼ਸਰ ਮਾਤਹਿਤਾਂ ਉੱਤੇ, ਦਾਨੀ ਭਿਖਾਰੀਆਂ ਉੱਤੇ, ਜੱਜ ਅਪਰਾਧੀਆਂ ਉੱਤੇ ਅਤੇ ਮਾਲਕ ਨੌਕਰਾਂ ਦਾਸਾਂ ਉੱਤੇ ਦਇਆ ਕਰਦੇ ਹਨ। ਬੱਚੇ ਨਾ ਗਰੀਬ ਹਨ, ਨਾ ਮੂਰਖ ਹਨ, ਨਾ ਭਿਖਾਰੀ ਹਨ, ਨਾ ਅਪਰਾਧੀ ਹਨ ਅਤੇ ਨਾ ਦਾਸ ਹਨ। ਉਹ ਆਉਣ ਵਾਲੀ ਦੁਨੀਆ ਦੇ ਮਾਲਕ ਹਨ। ਅਸੀਂ ਉਹਨਾਂ ਦੀ ਦੁਨੀਆ ਦੇ ਦਰਬਾਨ ਹਾਂ। ਨੌਕਰ ਦਾ ਦਰਜਾ ਮਾਪਿਆਂ ਦਾ ਹੈ, ਬੱਚਿਆਂ ਦਾ ਨਹੀਂ। ਕੋਈ ਨੌਕਰ ਆਪਣੇ ਮਾਲਕ ਉੱਤੇ ਦਇਆ ਕਰਦਾ ਚੰਗਾ ਨਹੀਂ ਲੱਗਦਾ। ਮਾਪਿਆਂ ਅਤੇ ਬੱਚਿਆਂ ਦਾ ਰਿਸ਼ਤਾ ਮਮਤਾ ਉੱਤੇ ਆਧਾਰਿਤ ਹੈ, ਦਇਆ ਉੱਤੇ ਨਹੀਂ। ਇਸ ਰਿਸ਼ਤੇ ਪਿੱਛੇ ਮਾਪਿਆਂ ਦਾ ਕਿੰਨਾ ਵੱਡਾ ਸਵਾਰਥ ਹੈ, ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਬੱਚੇ ਆਪਣੇ ਸਵਾਰਥ ਬਾਰੇ ਜਾਣ ਨਹੀਂ ਸਕਦੇ।
ਇਹ ਗੱਲ ਚੇਤੇ ਰੱਖਣ ਵਾਲੀ ਹੈ ਕਿ ਮੈਂ ਦਇਆ ਦੇ ਭਾਵ ਦੀ ਨਿੰਦਾ ਨਹੀਂ ਕਰ ਰਿਹਾ। ਦਇਆ ਨੂੰ ਧਰਮ ਦਾ ਮੂਲ ਮੰਨਿਆ ਗਿਆ ਹੈ। ਆਧੁਨਿਕ ਅਤੇ ਭਵਿੱਖ ਦੀਆਂ ਸਮਾਜਿਕ ਪਰਿਸਥਿਤੀਆਂ ਵਿੱਚ ਦਇਆ ਨੂੰ ਮਨੁੱਖੀ ਸੰਬੰਧਾਂ ਵਿੱਚ ਮਹੱਤਵਪੂਰਨ ਥਾਂ ਪ੍ਰਾਪਤ ਹੈ ਅਤੇ ਰਹੇਗੀ। ਦਇਆ ਨੂੰ ਧਰਮ ਦਾ ਮੂਲ ਮੰਨਿਆ ਜਾਂਦਾ ਰਹੇਗਾ। ਨਾ ਹੀ ਮੈਂ ਇਹ ਕਹਿ ਰਿਹਾ ਹਾਂ ਕਿ ਬੱਚਿਆਂ ਤੇ ਮਾਪਿਆਂ ਦੇ ਸੰਬੰਧਾਂ ਵਿੱਚ ਦਇਆ ਦਾ ਕੋਈ ਹੱਥ ਨਹੀਂ ਹੁੰਦਾ। ਮੇਰਾ ਮਨੋਰਥ ਮਮਤਾ ਤੇ ਦਇਆ ਦੇ ਰਿਸ਼ਤਿਆਂ ਵਿਚਲੇ ਫਰਕ ਦੀ ਵਿਆਖਿਆ ਕਰਕੇ ਇਹ ਦੱਸਣਾ ਹੈ ਕਿ ਮਾਪਿਆਂ ਤੇ ਬੱਚਿਆਂ ਦਾ ਰਿਸ਼ਤਾ ਮੂਲ ਰੂਪ ਵਿੱਚ ਮਮਤਾ ਦਾ ਰਿਸ਼ਤਾ ਹੈ ਤੇ ਦਇਆ ਇਸ ਵਿੱਚ ਇੱਕ ਸਹਾਇਕ ਦਾ ਕੰਮ ਕਰਦੀ ਹੈ। ਇਸ ਰਿਸ਼ਤੇ ਨੂੰ ਮਮਤਾ ਦਾ ਰਿਸ਼ਤਾ ਬਣਾਇਆਂ ਸਾਡੇ ਘਰੇਲੂ ਅਤੇ ਸਮਾਜਿਕ ਜੀਵਨ ਵਿੱਚ ਢੇਰ ਸਾਰੀ ਸੁੰਦਰਤਾ ਪੈਦਾ ਕੀਤੀ ਜਾ ਸਕਦੀ ਹੈ। ਮਮਤਾ ਤਾਮਸਿਕ ਪ੍ਰਵਿਰਤੀ ਹੈ, ਦਇਆ ਸਾਤਵਿਕ ਹੈ। ਤਮੋ ਅਤੇ ਸਤੋ ਇੱਕ ਦੂਜੇ ਵਿੱਚ ਘੁਲ-ਮਿਲ ਜਾਣ ਦੀ ਯੋਗਤਾ ਰੱਖਦੇ ਹਨ। ਕਈ ਵੇਰ ਇਹ ਦੋਵੇਂ ਇੱਕੋ ਹੋਣ ਦਾ ਭੁਲੇਖਾ ਪਾ ਦਿੰਦੇ ਹਨ। ਕੁਰਬਾਨੀ ਰਜੋਗੁਣੀ ਪ੍ਰਵਿਰਤੀ ਹੈ। ਮਾਪਿਆਂ ਤੇ ਬੱਚਿਆਂ ਦੇ ਸੰਬੰਧਾਂ ਵਿਚਲੀ ਕੁਰੂਪਤਾ ਦਾ ਵੱਡਾ ਕਾਰਨ ਇਹੋ ਪ੍ਰਵਿਰਤੀ ਬਣਦੀ ਆਈ ਹੈ। ਕੁਰਬਾਨੀਆਂ ਕਰਨ ਵਾਲੇ ਆਪਣੀਆਂ ਕੁਰਬਾਨੀਆਂ ਦਾ ਅਸਰ ਜਾਂ ਨਤੀਜੇ ਉਡੀਕਦੇ ਰਹਿੰਦੇ ਹਨ ਜਾਂ ਇਉਂ ਆਖੋ ਕਿ ਮੁੱਲ ਵਸੂਲ ਕਰਨ ਦੀ ਕਾਹਲ ਵਿੱਚ ਹੁੰਦੇ ਹਨ। ਇਹ ਸਦਾ ਤੋਂ ਘਾਟੇ ਵਾਲਾ ਵਪਾਰ ਸਿੱਧ ਹੁੰਦਾ ਆਇਆ ਹੈ। ਮਾਪਿਆਂ ਤੇ ਬੱਚਿਆਂ ਦੇ ਸੰਬੰਧਾਂ ਦੀ ਗੱਲ ਕਿਸੇ ਦੂਜੇ ਲੇਖ ਵਿੱਚ ਵਿਸਥਾਰ ਨਾਲ ਕਰਾਂਗਾ। ਇੱਥੇ ਗੱਲ ਚੱਲ ਰਹੀ ਹੈ ਸਵਾਰਥ ਦੀ ਅਤੇ ਮੈਂ ਕਹਿ ਰਿਹਾ ਹਾਂ ਕਿ ਸਵਾਰਥ ਉੱਤੇ ਆਧਾਰਿਤ ਰਿਸ਼ਤੇ ਵਧੇਰੇ ਸੰਸਾਰਕ, ਸਮਾਜਿਕ, ਸਾਰਥਕ, ਸਥਾਈ ਅਤੇ ਸੁੰਦਰ ਹੁੰਦੇ ਹਨ ਅਤੇ ਹੋ ਸਕਦੇ ਹਨ। ਸਵਾਰਥ ਨੂੰ ਸਤਿਕਾਰਯੋਗ ਮੰਨਿਆ। ਪਸ਼ੂ ਜੀਵਨ ਵਿੱਚ ਸਵੈ-ਰੱਖਿਆ ਦੇ ਸਥੂਲ ਸਵਾਰਥ ਨੂੰ ਹਿੰਸਾ, ਹੱਤਿਆ, ਚੋਰੀ, ਚਲਾਕੀ ਅਤੇ ਚਤੁਰਾਈ ਆਦਿਕ ਦੀ ਸਹਾਇਤਾ ਨਾਲ ਸਿੱਧ ਕੀਤਾ ਜਾਂਦਾ ਹੈ। ਸੱਭਿਅ ਸਮਾਜਿਕ ਜੀਵਨ ਵਿੱਚ ਮਨੁੱਖੀ ਸਵਾਰਥ ਮਾਣ-ਮਰਿਆਦਾ, ਸ਼ੋਭਾ, ਵਡਿਆਈ, ਧਨ, ਪ੍ਰਭੁਤਾ, ਵਿੱਦਿਆ, ਕਲਾ, ਗਿਆਨ ਅਤੇ ਉੱਨਤੀ ਆਦਿਕ ਦੇ ਕਈ ਸੂਖਮ ਰੂਪ ਧਾਰ ਲੈਂਦਾ ਹੈ। ਹਰ ਪ੍ਰਕਾਰ ਦੇ ਸਵਾਰਥ ਦੀ ਸਿੱਧੀ ਲਈ ਯੋਗ ਅਤੇ ਅਯੋਗ, ਚੰਗੇ ਅਤੇ ਬੁਰੇ ਸਾਧਨ ਵੀ ਪੈਦਾ ਹੋ ਜਾਂਦੇ ਹਨ। ਯੋਗ ਸਾਧਨਾਂ ਦੀ ਸਹਾਇਤਾ ਨਾਲ ਸਿੱਧ ਕੀਤਾ ਹੋਇਆ ਸਵਾਰਥ ਜੀਵ ਦੀ ਸਵਾਰਥ ਸਿੱਧੀ ਦੇ ਨਾਲ-ਨਾਲ ਜੀਵਨ ਵਿਚਲੀ ਸੁੰਦਰਤਾ ਨੂੰ ਵੀ ਵਧਾਉਂਦਾ ਹੈ। ਇਸ ਗੱਲ ਦਾ ਮਨੁੱਖ ਨੂੰ ਪਤਾ ਹੈ, ਪਰ ਇਸ ਗੱਲ ਉੱਤੇ ਭਰੋਸਾ ਅਜੇ ਨਹੀਂ ਹੋਇਆ। ਇਸ ਦਾ ਕਾਰਨ ਇਹ ਹੈ ਕਿ ਜੀਵਨ ਦੀ ਵਾਗਡੋਰ ਹੁਣ ਤੱਕ ਰਾਜ ਅਧਿਕਾਰੀਆਂ ਦੇ ਹੱਥ ਵਿੱਚ ਰਹੀ ਹੈ ਅਤੇ ਇਹ ਅਧਿਕਾਰੀ ਹਿੰਸਾ ਹੱਤਿਆ ਦੇ ਸਾਧਨ ਨੂੰ ਸ੍ਰੇਸ਼ਟ ਮੰਨਦੇ ਆਏ ਹਨ।
ਸੱਭਿਅ ਅਤੇ ਅਸੱਭਿਅ ਜੀਵਨ ਵਿੱਚ ਅੰਤਲਾ ਅੰਤਰ ਇਹ ਹੁੰਦਾ ਹੈ ਕਿ ਸੱਭਿਅ ਜੀਵਨ ਨੂੰ ਸੁਰੱਖਿਆ ਤੇ ਸਤਿਕਾਰ ਦਾ ਭਰੋਸਾ ਹੁੰਦਾ ਹੈ ਤੇ ਅਸੱਭਿਅ ਜੀਵਨ ਨੂੰ ਬਿਪਤਾ ਤੇ ਬੇਪਤੀ ਦਾ ਤੌਖਲਾ। ਹੁਣ ਤੱਕ ਦੁਨੀਆ ਦੇ ਕੁਝ ਕੁ ਸਮਾਜ ਹੀ ਆਪਣੇ ਨਾਗਰਿਕਾਂ ਲਈ ਸੁਰੱਖਿਆ ਤੇ ਸਤਿਕਾਰ ਦੀ ਕੁਝ ਕੁ ਮਾਤਰਾ ਪੈਦਾ ਕਰ ਸਕੇ ਹਨ। ਬਹੁਤੇ ਦੇਸ਼ ਸੱਭਿਅ ਸੰਸਾਰ ਦੇ ਅਸੱਭਿਅ ਵਸਨੀਕ ਹਨ। ਉਹਨਾਂ ਵਿੱਚ ਸਵਾਰਥ ਸਿੱਧੀ ਲਈ ਅਯੋਗ ਸਾਧਨ ਅਪਣਾਏ ਜਾਣੇ ਓਪਰੀ ਗੱਲ ਨਹੀਂ। ਦੂਜੇ ਦੀ ਹਾਨੀ ਵਿੱਚੋਂ ਆਪਣਾ ਲਾਭ ਲੱਭਣ ਦੀ ਮੂਰਖਤਾ ਕਰਨ ਵਾਲਿਆਂ ਦਾ ਕੋਈ ਘਾਟਾ ਨਹੀਂ। ਲਾਭ ਜਾਂ ਮੁਨਾਫ਼ਾ ਹਰ ਦੁਕਾਨਦਾਰ ਦਾ ਮਨੋਰਥ ਹੈ। ਆਪਣੇ ਇਸ ਸਵਾਰਥ ਦੀ ਸਿੱਧੀ ਲਈ ਉਹ ਚੰਗਾ ਮਾਲ ਜਾਇਜ਼ ਮੁਨਾਫ਼ੇ ਉੱਤੇ ਸੱਭਿਅ ਸੁਚੱਜੇ ਢੰਗ ਨਾਲ ਵੇਚ ਕੇ ਆਪਣੇ ਵਪਾਰ ਦੀ ਉਮਰ ਲੰਮੀ ਕਰ ਸਕਦਾ ਹੈ। ਇਸ ਦੇ ਉਲਟ ਘਟੀਆ ਮਾਲ ਹੇਰਾ-ਫੇਰੀ ਨਾਲ ਵੇਚ ਕੇ, ਆਪਣੇ ਗ੍ਰਾਹਕਾਂ ਦੇ ਪੈਸੇ ਲੁੱਟ ਕੇ, ਉਹਨਾਂ ਦੀ ਖਰੀਦ ਸ਼ਕਤੀ ਖ਼ਤਮ ਕਰਕੇ ਉਹ ਆਪਣੇ ਵਪਾਰ ਦੀ ਨੀਂਹ ਖੋਖਲੀ ਕਰਕੇ ਆਪਣੇ ਸਵਾਰਥ ਦਾ ਗਲ ਵੀ ਘੁੱਟ ਸਕਦਾ ਹੈ। ਦੂਜਾ ਤਰੀਕਾ ਵਰਤਣ ਵਾਲਿਆਂ ਨੇ ਦੁਨੀਆ ਦੀ ਹਾਲਤ ਕੁਝ ਇਸ ਤਰ੍ਹਾਂ ਦੀ ਬਣਾ ਦਿੱਤੀ ਹੈ। ਇੱਕ ਆਦਮੀ ਨੇ ਕਿਸੇ ਮਹਾਤਮਾ ਦੀ ਸੇਵਾ ਕਰਕੇ ਉਸ ਦੀ ਪ੍ਰਸੰਨਤਾ ਪ੍ਰਾਪਤ ਕਰ ਲਈ। ਮਹਾਤਮਾ ਨੇ ਕਿਹਾ, "ਤੂੰ ਤਿੰਨ ਵਰ ਮੰਗ ਸਕਦਾ ਹੈਂ, ਪਰ ਇਹ ਯਾਦ ਰੱਖੀਂ ਕਿ ਜਿੰਨਾ ਤੈਨੂੰ ਮਿਲੇ ਉਸ ਤੋਂ ਦੁੱਗਣਾ ਤੇਰੇ ਗੁਆਂਢੀ ਨੂੰ ਮਿਲੇਗਾ।" ਉਹ ਆਦਮੀ
ਸੋਚੀਂ ਪੈ ਗਿਆ ਸੋਚ-ਸਾਚ ਕੇ।
ਉਸ ਨੇ ਕਿਹਾ, "ਮੇਰਾ ਘਰ ਇੱਕ ਆਲੀਸ਼ਾਨ ਹਵੇਲੀ ਵਿੱਚ ਤਬਦੀਲ ਹੋ ਜਾਵੇ।" ਹੋ ਗਿਆ। ਉਸ ਦੇ ਗੁਆਂਢੀ ਦਾ ਘਰ ਉਸ ਤੋਂ ਦੁੱਗਣੀ ਵੱਡੀ ਹਵੇਲੀ ਬਣ ਗਿਆ। ਫਿਰ ਉਸ ਨੇ ਦੂਜਾ ਵਰ ਮੰਗਿਆ, "ਮੇਰੇ ਘਰ ਦੇ ਸਾਹਮਣੇ ਇੱਕ ਵੱਡਾ ਖੂਹ ਪੁੱਟਿਆ ਜਾਵੇ।" ਉਸ ਦੇ ਗੁਆਂਢੀ ਦੀ ਹਵੇਲੀ ਸਾਹਮਣੇ ਦੋ ਖੂਹ ਬਣ ਗਏ। ਉਸ ਨੇ ਤੀਜਾ ਵਰ ਮੰਗਿਆ।
ਮੇਰੇ ਟੱਬਰ ਦੇ ਸਭ ਜੀਆਂ ਦੀ ਇੱਕ-ਇੱਕ ਲੱਤ ਟੁੱਟ ਜਾਵੇ ਅਤੇ।
ਇੱਕ-ਇੱਕ ਅੱਖ ਅੰਨ੍ਹੀ ਹੋ ਜਾਵੇ। ਇਵੇਂ ਹੀ ਹੋਇਆ। ਉਸ ਦੇ ਗੁਆਂਢੀ ਪਰਿਵਾਰ ਦੇ ਜੀਅ ਦੋਹਾਂ ਲੱਤਾਂ ਅਤੇ ਦੋਹਾਂ ਅੱਖਾਂ ਤੋਂ ਹੀਣੇ ਹੋ ਕੇ ਘਰ ਸਾਹਮਣੇ ਬਣੇ ਖੂਹਾਂ ਵਿੱਚ ਪੈ ਕੇ ਡੁੱਬ ਮਰੇ। ਲੋਭ, ਈਰਖਾ ਅਤੇ ਅਗਿਆਨ ਨਾਲ ਮਿਲ ਕੇ ਉਸ ਆਦਮੀ ਦਾ ਸਵਾਰਥ ਕਿੰਨਾ ਘਟੀਆ ਤੇ ਘਿਨਾਉਣਾ ਰੂਪ ਧਾਰਨ ਕਰ ਗਿਆ। ਆਓ ਇਸ ਗੱਲ ਨੂੰ ਆਖਣ ਤੋਂ ਪਹਿਲਾਂ ਇਹ ਸੋਚੀਏ, ਕਿਧਰੇ ਸਾਡਾ ਸਵਾਰਥ ਵੀ ਲੋਭ, ਈਰਖਾ, ਕਠੋਰਤਾ ਅਤੇ ਕੁਟਿਲਤਾ ਦੇ ਕੁੱਛੜ ਚੜ੍ਹਿਆ ਹੋਇਆ ਤਾਂ ਨਹੀਂ। ਸਾਡਾ ਸਵਾਰਥ ਇਹਨਾਂ ਸਾਰੇ ਭਾਵਾਂ ਦਾ ਸੋਹਬਤੀ ਹੈ, ਪਰੰਤੂ ਇਸ ਸੱਚ ਨੂੰ ਸਵੀਕਾਰ ਕਰਨ ਨੂੰ ਅਸੀਂ ਸੰਕੋਚ ਕਰਾਂਗੇ। ਜੇ ਇਸ ਸੱਚ ਦਾ ਆਕਾਰ ਜ਼ਰਾ ਵਡੇਰਾ ਕਰ ਦਿੱਤਾ ਜਾਵੇ ਤਾਂ ਇਹ ਸਾਫ਼ ਦਿਸ ਪਵੇਗਾ।
ਸਾਡੀ ਕਹਾਣੀ ਵਿਚਲੇ ਦੋ ਗੁਆਂਢੀ ਘਰਾਂ ਨੂੰ ਦੋ ਗੁਆਂਢੀ ਦੇਸ਼ ਮੰਨ ਕੇ ਇੱਕ ਦੂਜੇ ਪ੍ਰਤੀ ਦੋਹਾਂ ਦੀਆਂ ਭਾਵਨਾਵਾਂ ਦੀ ਥੋੜ੍ਹੀ ਜਿਹੀ ਜਾਣਕਾਰੀ ਹਾਸਲ ਕਰਨ ਨਾਲ ਅਸੀਂ ਇਸ ਸੱਚ ਤੋਂ ਇਨਕਾਰੀ
ਨਹੀਂ।
ਰਹਾਂਗੇ। ਇੱਕ ਦੂਜੇ ਦੇ ਸਵਾਰਥ ਨੂੰ ਸਤਿਕਾਰਯੋਗ ਸਮਝਦੇ ਹੋਏ ਦੋ ਦੇਸ਼ ਇੱਕ ਦੂਜੇ ਦੀ ਉੱਨਤੀ ਵਿੱਚ ਸਹਾਈ ਹੋ ਸਕਦੇ ਹਨ। ਆਪਣੇ ਆਪ ਨੂੰ ਸਾਊ ਅਤੇ ਦੂਜੇ ਨੂੰ ਸਵਾਰਥੀ ਸਮਝਦੇ ਹੋਏ ਦੋਵੇਂ ਹੀ ਆਪੋ ਆਪਣੀ ਸੁਰੱਖਿਆ ਲਈ ਐਟਮੀ ਹਥਿਆਰਾਂ ਦੇ ਢੇਰ ਲਾਉਣ ਲਈ ਮੁਜਰਿਮਾਨਾ ਹਿਮਾਕਤ ਕਰ ਸਕਦੇ ਹਨ। ਇਸ ਭੇਤ ਨੂੰ ਸਮਝਣ ਲਈ ਸਵਾਰਥ ਨੂੰ ਸਾਧਾਰਣ ਜੀਵਨ ਦਾ ਸਤਿਕਾਰਯੋਗ ਅੰਗ ਮੰਨਿਆ ਜਾਣ ਦੇ ਨਾਲ-ਨਾਲ ਸਵਾਰਥੀ ਅਤੇ ਸਵੈ-ਕੇਂਦਰਿਤ ਜਾਂ ਖੁਦਪਸੰਦ ਆਦਮੀ ਦਾ ਅੰਤਰ ਪਛਾਣਿਆ ਜਾਣਾ ਵੀ ਜ਼ਰੂਰੀ ਹੈ। ਖੁਦ ਪਸੰਦੀ ਹਉਮੈ, ਈਰਖਾ, ਘਿਰਣਾ ਅਤੇ ਕਠੋਰਤਾ ਰਾਹੀਂ ਪ੍ਰਗਟ ਹੋਣ ਦੀ ਰੁਚੀ ਰੱਖਦੀ ਹੈ, ਜਦਕਿ ਸਵਾਰਥ ਵਿੱਚ ਸਹਿਯੋਗ ਅਤੇ ਸਦਾਚਾਰ ਦੀਆਂ ਸਾਰੀਆਂ ਸੰਭਾਵਨਾਵਾਂ ਮੌਜੂਦ ਹਨ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।